ਅੱਜ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਦੇ ਪੰਜਾਬ ਪ੍ਰਧਾਨ ਅਤੇ ਬਾਕੀ ਸਾਰੇ ਮੇਰੇ ਜਿਹੜੇ ਪੱਤਰਕਾਰ ਸਾਥੀ ਆਏ ਨੇ ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਸਭ ਕੁਝ ਜਿਹੜਾ ਹੈ ਉਹਨਾਂ ਦੇ ਸਾਥੀ ਦੀ ਬਦੌਲਤ ਹੀ ਹੈ ਜਿਹੜੀ ਜੇ ਤਾਸ਼ਮ ਕਿਉਂਕਿ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਪਿਛਲੇ 3 ਸਾਲ ਮੈਨੂੰ ਮਿਲਦਾ ਰਿਹਾ ਹੈ ਉਹਨਾਂ ਦਾ ਮੈਂ ਆਸ ਕਰਦਾ ਦੀ ਪੰਜਾਬ ਪ੍ਰੈਸ ਕਲੱਬ ਦੀ ਜਿਹੜੀ ਬਾਕੀ ਜਿਹੜੀ ਪ੍ਰਗਤੀ ਹੈ ਉਹਨਾਂ ਦੇ ਵਿੱਚ ਬਾਕੀ ਮੇਰਾ ਸਾਥ ਦਿੰਦੇ ਰਹਿਣਗੇ ਅਗਲੇ 3 ਸਾਲ ਵੀ ਪਰ ਆਸ ਕਰਦੇ ਆ ਕਿ ਬਾਕੀ ਜਿਹੜੇ ਸਾਡੇ ਮੈਂਬਰ ਪ੍ਰੋਗਰੈਸਿਵ ਗਰੁੱਪ ਦੇ ਖੜੇ ਨੇ ਉਹਨਾਂ ਨੂੰ ਵੱਤ ਵਤ ਵੋਟਾਂ ਪਾ ਕੇ ਜਿਤਾਣਗੇ ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ ਜੀ ਪ੍ਰੈਸ ਕਲੱਬ ਦੀਆਂ ਚੋਣਾਂ ਅਜੇ 15 ਤਰੀਕ ਨੂੰ ਹੋਣ ਜਾ ਰਹੀਆਂ ਨੇ ਲੇਕਿਨ ਪ੍ਰੈਸ ਐਸੋਸੀਏਸ਼ਨ ਦੇ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਅਰਜੇਸ਼ ਥਾਪਾ ਜੀ ਨੂੰ ਬਿਨਾਂ ਚੋਣ ਲੜੇ ਹੀ ਜਿੱਤ ਹਾਸਲ ਕਰਨ ਤੇ ਅੱਜ ਉਹਨਾਂ ਦਾ ਵੈਲਕਮ ਕੀਤਾ ਗਿਆ ਹੈ ਉਹ ਪੂਰ ਜੋਰ ਇਹ ਸਮਰਥਨ ਵੀ ਜਿਹੜੀ ਬਾਤੀ ਟੀਮ ਹੈ ਉਹਨੂੰ ਪੂਰਜੋਰ ਸਮਰਥਨ ਵੀ ਪ੍ਰੈਸ ਐਸੋਸੀਏਸ਼ਨ ਦੇ ਦੀ ਔਰ ਪੂਰੀ ਜਿੱਤ ਹਾਸਲ ਕਰਵਾਏਗੀ ਦਾਪਾ ਜੀ ਨੂੰ ਅੱਜ ਪ੍ਰੈਸ ਕਲੱਬ ਦੇ ਸੀਨੀਅਰ ਵਾਈਸ ਪ੍ਰਧਾਨ ਦੇ ਤੌਰ ਤੇ ਚੁਣਿਆ ਗਿਆ ਨਿਰਵੋਚ ਚੁਣਿਆ ਗਿਆ ਇਸ ਲਈ ਮੈਂ ਸਾਰਿਆਂ ਨੂੰ ਵਧਾਈ ਦੇਣਾ ਕਿ ਇਹਨਾਂ ਸਾਰਿਆਂ ਦਾ ਸਾਥ ਦਿੰਦੇ ਰਹੋ ਕਿ ਆਉਣ ਵਾਲੇ ਟਾਈਮ ਤੇ ਹੋਰ ਤੋਂ ਵਧੀਆ ਤੋਂ ਵਧੀਆ ਕੰਮ ਕਰਦੇ ਰਹਿਣ। ਜੀ ਬਹੁਤ ਵਧੀਆ ਜਿਹੜੀ ਜਿਹੜੀ ਜਿੱਤ ਜਿਹੜੀ ਮਿਲੀ ਹੈ ਜੀ ਸੀਨੀਅਰ ਵਾਈਸ ਪ੍ਰਧਾਨ ਦੇ ਤੌਰ ਤੇ ਥਾਪਾ ਜੀ ਜਿਹੜਾ ਚੁਣਿਆ ਗਿਆ ਹੈ ਪ੍ਰੈਸਪਬ ਦੇ ਵਿੱਚ ਅਸੀਂ ਸਾਰੇ ਜਿਹੜੇ ਦਿਲੋਂ ਚਾਹ ਦੋ ਸਾਰੇ ਵੀਰਾਂ ਦਾ ਸਹਿਯੋਗ ਜਿਹੜਾ ਦਿੱਤਾ ਹੈ ਉਸ ਦਾ ਧੰਨਵਾਦ ਕਰਦੇ ਆਂ। ਬਾਕੀ ਥਾਪਾ ਜੀ ਨਾਲ ਸਾਰੇ ਦੋ ਆਪਾਂ ਖੜੇ ਆਗੇ। ਸਟੇਟ ਐਸੋਸੀਏਸ਼ਨ ਦੇ ਸਾਡੇ ਪ੍ਰਧਾਨ ਜੀ ਥਾਪਾ ਜੀ ਦੂਸਰੀ ਵਾਰ ਬਿਨਾਂ ਖੜੇ ਜਿੱਤ ਗਏ ਨੇ ਵਿਰੋਧੀ ਧਿਰ ਇਹਨਾਂ ਦੇ ਅੱਗੇ ਗੋਡੇ ਟੇਕੇ ਨੇ ਜਿੰਨਾ ਕਰਕੇ ਇਹਨਾਂ ਨੂੰ ਜਿੱਤ ਮਿਲੀ ਹੈ ਸਾਰਾ ਜਲੰਦਰ ਇਹਨਾਂ ਦੇ ਨਾਲ ਹੈ ਜੋ ਸਾਡੀਆਂ ਡਿਮਾਂਡਾਂ ਪੱਤਰਕਾਰਾਂ ਨੇ ਕੀਤੀਆਂ ਨੇ ਪ੍ਰੈਸ ਕਲੱਬੀਆਂ ਉਹਦੇ ਉੱਤੇ ਖਰੇ ਉਤਰਦੇ ਪਏ ਨੇ ਤੇ ਅੱਗੇ ਵੀ ਖਰੇ ਉਤਰਨਗੇ ਸਾਨੂੰ ਉਮੀਦ ਹੈ ਕਿ ਹਰ ਵਾਰ ਥਾਪਾ ਜੀ ਸਾਡੇ ਨਾਲ ਖੜਨਗੇ ਤੇ ਪੱਤਰਕਾਰਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਤੇ ਅਸੀਂ ਸਾਰੇ ਇਹਨਾਂ ਨੂੰ ਤੈਅ ਦੇ ਲੋ ਧੰਨਵਾਦ ਕਰਦੇ ਹਾਂ ਪੱਤਰਕਾਰਾਂ ਦਾ ਵੀ ਤੇ ਜਿਹੜੀ ਬਾਕੀ ਟੀਮ ਹੈ ਉਹਨਾਂ ਨੂੰ ਵੀ ਸਹਿਯੋਗ ਦਿੱਤਾ ਜਾਵੇ ਤਾਂ ਕਿ ਸਾਰਾ ਸਾਂਝਾ ਮੋਰਚਾ ਸਾਡਾ ਇਕੱਠਾ ਹੋ ਕੇ ਅੱਗੇ ਤੁਸੀਂ ਪਾਜੀ ਦੀ ਜਿੱਤ ਦੀ ਬਹੁਤ-ਬਹੁਤ ਮੁਬਾਰਕ ਸਾਰੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਦੋ ਚੀਜ਼ਾਂ ਬੜੇ ਧਿਆਨ ਵਾਲੀਆਂ ਨੇ ਇੱਕ ਤਾਂ ਪੱਤਰਕਾਰਾਂ ਦੀਆਂ ਮੰਗਾਂ ਦੂਸਰਾ ਥਾਪਾ ਜੀ ਦਾ ਬਿਹੇਵੀਅਰ ਤੇ ਥਾਪਾ ਜੀ ਦਾ ਕੋਆਰਡੀਨੇਸ਼ਨ ਜਿਨਨੇ ਸਮਰਥਕ ਸੀਗੇ ਉਹਨਾਂ ਨੇ ਤਾਂ ਜਤਾਇਆ ਹੀ ਐ ਬਟ ਆਪੋਜੀਸ਼ਨ ਇਨੀ ਖੜੀ ਹੋਈ ਇਹਦਾ ਮਤਲਬ ਉਹਨਾਂ ਦਾ ਜਿਹੜਾ ਕੋਆਰਡੀਨੇਸ਼ਨ ਆਪਣੇ ਭਾਈਚਾਰੇ ਨਾਲ ਚਾਹੇ ਉਹ ਆਪੋਜੀਸ਼ਨ ਹੈ ਚਾਹੇ ਉਹ ਉਹਨਾਂ ਦੇ ਸਾਥੀ ਨੇ ਸਾਰਿਆਂ ਨਾਲ ਹੀ ਕੋਆਰਡੀਨਲ ਇੱਕ ਬਿਹੇਵੀਅਰ ਹੈ ਇਹੀ ਇੱਕ ਅੱਛੇ ਲੀਡਰ ਦੀ ਇੱਕ ਅੱਛੇ ਪ੍ਰੈਜ਼ੀਡੈਂਟ ਦੀ ਪਛਾਣ ਹੁੰਦੀ ਹੈ ਸੋ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ 3 ਸਾਲਾਂ ਚ ਪ੍ਰੈਸ ਕਲੱਬ ਨੂੰ ਬਹੁਤ ਉੱਚੇ ਮੈਂ ਅੱਛੇ trilok chok thappa i nu ਬਹੁਤ ਬਹੁਤ ਮੁਬਾਰਕਾ ਨਿਰਵੋਤ ਸਮਾਂ ਜਾਂਦੇ ਬਹੁਤ ਬਹੁਤ ਮੁਬਾਰਕਾ ਮੇਰੇ ਵੱਲੋਂ ਔਰ ਅੱਜ ਇਹਨਾਂ ਨੇ ਜੋ ਵੀ ਪ੍ਰੈਸ ਐਸੋਸੀਏਸ਼ਨ ਲਈ ਜਾਂ ਸਾਡੇ ਕਲੱਬ ਲਈ ਜਾਂ ਫੋਟੋਗ੍ਰਾਫਰ ਐਸੋਸੀਏਸ਼ਨ ਲਈ ਕੀਤਾ ਤੇ ਇਹ ਅੱਗੋਂ ਵੀ ਇਸ ਤਰ੍ਹਾਂ ਹੀ ਅੱਛੇ ਕੰਮ ਕਰਦੇ ਰਹਿਣਗੇ ਤੇ ਬੁਲੰਦੀਆਂ ਦੇ ਲੈ ਕੇ ਜਾਣਗੇ ਸਾਡੇ